दोस्तों, आज शनिवार है और आप लोग शनिदेव महाराज जी के दर्शन कर रहे हो। जो लोग आज के दिन मंदिर नहीं जा पाए, वो लोग शनिदेव महाराज की इस वीडियो को पूरा देखें और लोगों के साथ शेयर करें। जय शनिदेव। ਜੈ ਸ਼ਨੀਦੇਵ। ਦੋਸਤੋ, ਅੱਜ ਦਿਨ ਸ਼ਨੀਵਾਰ, ਸ਼ਨੀਦੇਵ ਜੀ ਮਹਾਰਾਜ ਜੀ ਦੇ ਲਾਈਵ ਦਰਸ਼ਨ ਸ਼੍ਰੀ ਕੀਰਤਪੁਰ ਸਾਹਿਬ ਸ਼ਨੀ ਮੰਦਿਰ ਤੋਂ। ਜਿਹੜੇ ਵੀ ਲੋਕ ਇੱਥੇ ਮੰਦਿਰ ਦੇ ਵਿੱਚ ਫਿਲਹਾਲ ਨਹੀਂ ਆ ਸਕਦੇ ਹਨ, ਉਹ ਘਰ ਬੈਠੇ ਕਰੋ ਲਾਈਵ ਦਰਸ਼ਨ ਤੇ ਨੀਚੇ ਕਮੈਂਟਾਂ ਵਿੱਚ ਲਿਖਦੇ ਰਹੋ ਜੈ ਸ਼ਨੀਦੇਵ। ਉਸ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਵੀ ਕਰਦੇ ਰਹੋ ਤਾਂ ਕਿ ਹਰ ਇੱਕ ਬੰਦਾ ਆਪਣੇ ਮਨ ਦੀ ਮਨੋਕਾਮਨਾ ਪੂਰੀ ਕਰਦਾ ਰਹੇ। ਤੇ ਨਾਲ ਨਾਲ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਲਿਖਣਾ ਹੈ, ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ ਤੇ ਲਾਈਕ ਵੀ ਕਰਦੇ ਰਹੋ ਤਾਂ ਕਿ ਤੁਸੀਂ ਦੇਖ ਸਕੋ ਤੇ ਹੋਰ ਲੋਕਾਂ ਤੱਕ ਰੀਚ ਪਹੁੰਚ ਸਕੇ ਤੇ ਮਹਾਰਾਜ ਜੀ ਦੇ ਦਰਸ਼ਨ ਕਰ ਸਕੋ। ਇੱਕ ਵਾਰ ਫਿਰ ਤੋਂ ਬੋਲੋ ਜੈ ਸ਼ਨੀਦੇਵ ਤੇ ਵੀਡੀਓ ਦੇ ਨਾਲ ਜੁੜੇ ਰਹੋ, ਸ਼ੇਅਰ ਕਰਦੇ ਰਹੋ। ਧੰਨਵਾਦ। ਜੈ ਸ਼ਨੀਦੇਵ। ਦੋਸਤੋ, ਅੱਜ ਦਿਨ ਸ਼ਨੀਵਾਰ, ਸ਼ਨੀਦੇਵ ਜੀ ਮਹਾਰਾਜ ਜੀ ਦੇ ਲਾਈਵ ਦਰਸ਼ਨ ਸ਼੍ਰੀ ਕੀਰਤਪੁਰ ਸਾਹਿਬ ਸ਼ਨੀ ਮੰਦਿਰ ਤੋਂ। ਜਿਹੜੇ ਵੀ ਲੋਕ ਇੱਥੇ ਮੰਦਿਰ ਦੇ ਵਿੱਚ ਫਿਲਹਾਲ ਨਹੀਂ ਆ ਸਕਦੇ ਹਨ, ਉਹ ਘਰ ਬੈਠੇ ਕਰੋ ਲਾਈਵ ਦਰਸ਼ਨ ਤੇ ਨੀਚੇ ਕਮੈਂਟਾਂ ਵਿੱਚ ਲਿਖਦੇ ਰਹੋ ਜੈ ਸ਼ਨੀਦੇਵ। ਉਸ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਵੀ ਕਰਦੇ ਰਹੋ ਤਾਂ ਕਿ ਹਰ ਇੱਕ ਬੰਦਾ ਆਪਣੇ ਮਨ ਦੀ ਮਨੋਕਾਮਨਾ ਪੂਰੀ ਕਰਦਾ ਰਹੇ। ਤੇ ਨਾਲ ਨਾਲ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਲਿਖਣਾ ਹੈ, ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ ਤੇ ਲਾਈਕ ਵੀ ਕਰਦੇ ਰਹੋ ਤਾਂ ਕਿ ਤੁਸੀਂ ਦੇਖ ਸਕੋ ਤੇ ਹੋਰ ਲੋਕਾਂ ਤੱਕ ਰੀਚ ਪਹੁੰਚ।